ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਮੋਹਾਲੀ ਪ੍ਰਸ਼ਾਸਨ ਕੁੰਭੜਾ ਦੇ ਕਤਲ ਨੌਜਵਾਨਾਂ ਦੇ ਪਰਿਵਾਰਾਂ ਨਾਲ ਕੀਤੇ ਵਾਅਦਿਆਂ ਤੋਂ ਭੱਜਿਆ। ਏਡੀਸੀ ਮੋਹਾਲੀ ਦਸ ਦਿਨਾਂ ਬਾਅਦ ਵੀ ਨਹੀਂ ਦੇ ਸਕਿਆ ਪੁਖਤਾ ਜਵਾਬ, ਪਰਿਵਾਰਾਂ ਨੇ ਦੁਬਾਰਾ ਸੰਘਰਸ਼ ਕਰਨ ਦਾ ਕੀਤਾ ਐਲਾਨ। ਕਤਲ ਹੋਏ ਨੌਜਵਾਨਾਂ ਦੇ ਮਾਪੇ ਆਪਣੇ ਪੁੱਤਰਾਂ ਦੇ ਕਾਤਲਾਂ ਨੂੰ ਫੜਾਉਣ ਲਈ ਡੀਸੀ ਦਫ਼ਤਰ ਮੋਹਾਲੀ ਦੇ ਮਾਰ ਰਹੇ ਨੇ ਗੇੜੇ। ਕੁੰਭੜਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਦੇ ਕੁੰਭੜਾ ਵਿੱਚ ਤੇਰਾਂ ਨਵੰਬਰ ਨੂੰ ਪ੍ਰਵਾਸੀਆਂ ਵੱਲੋਂ ਕੀਤੇ ਗਏ ਕਤਲ ਦਾ ਮਾਮਲਾ ਕੋਈ ਪੰਜਾਬੀ ਨਹੀਂ ਭੁੱਲਿਆ। ਕਿਵੇਂ ਲੋਕਾਂ ਨੇ ਏਅਰਪੋਰਟ ਰੋਡ ਤੇ ਧਰਨਾ ਲਗਾ ਕੇ ਕਾਤਲ ਗ੍ਰਿਫਤਾਰ ਕਰਵਾਏ ਸਨ, ਜਿਨ੍ਹਾਂ ਵਿੱਚੋਂ ਦੋ ਕਾਤਲ ਅੱਜ ਤੱਕ ਸ਼ਰੇਆਮ ਘੁੰਮ ਰਹੇ ਹਨ। ਪ੍ਰਸ਼ਾਸਨ ਨੇ ਧਰਨਾ ਚੁਕਾਉਣ ਲਈ ਪਰਿਵਾਰਾਂ ਨੂੰ ਕਈ ਭਰੋਸੇ ਦਿੱਤੇ ਕਿ ਅਸੀਂ ਸਾਰੇ ਕਾਤਲਾਂ ਨੂੰ ਛੇਤੀ ਗ੍ਰਿਫਤਾਰ ਕਰ ਲਵਾਂਗੇ ਤੇ ਤੁਹਾਨੂੰ ਜਲਦ ਤੋਂ ਜਲਦ ਮੁਆਵਜ਼ਾ ਦੇਵਾਂਗੇ। ਪਰ ਇਸ ਦੇ ਉਲਟ ਮੋਹਾਲੀ ਪੁਲਿਸ ਨੇ ਦੋ ਧਰਨਾਕਾਰੀਆਂ ਤੇ ਪਰਚੇ ਦਰਜ ਕਰਕੇ ਪਰਿਵਾਰ ਨਾਲ ਇਨਸਾਫ ਕਰਨ ਦੀ ਬਜਾਏ ਉਹਨਾਂ ਦੀ ਮਦਦ ਕਰਨ ਵਾਲਿਆਂ ਦੇ ਮੂੰਹ ਬੰਦ ਕਰਵਾਉਣ ਲਈ ਅਤੇ ਡਰਾਉਣ ਲਈ ਇਹ ਪਰਚੇ ਦਰਜ ਕੀਤੇ। ਮਿਤੀ ਅਠਾਰਾਂ ਦਸੰਬਰ ਨੂੰ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਸੀਨੀਅਰ ਆਗੂ ਅਤੇ ਅਤਿਆਚਾਰ ਭਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਦਮਨਪ੍ਰੀਤ ਦੀ ਮਾਤਾ ਸੋਨੀਆ ਰਾਣੀ, ਪਿਤਾ ਬਲਵਿੰਦਰ ਸਿੰਘ, ਚਾਚਾ ਸੁਰਿੰਦਰ ਸਿੰਘ ਤੇ ਚਾਚੀ ਮਮਤਾ ਨੇ ਮਾਨਯੋਗ ਏਡੀਸੀ ਸ਼੍ਰੀ ਵਿਰਾਜ ਸ਼ਾਮਕਰਨ ਤਿੜਕੇ ਨਾਲ ਮੁਲਾਕਾਤ ਕੀਤੀ। ਏਡੀਸੀ ਤਿੜਕੇ ਨੇ ਦੱਸਿਆ ਕਿ ਤੁਹਾਡੇ ਵੱਲੋਂ ਦਿੱਤੇ ਗਏ ਮੰਗ ਪੱਤਰ ਨੂੰ ਅਸੀਂ ਸਰਕਾਰ ਤੱਕ ਪਹੁੰਚਾ ਚੁੱਕੇ ਹਾਂ, ਜਿਸ ਵਿੱਚ ਪਰਿਵਾਰਾਂ ਨੇ ਪਰਿਵਾਰ ਦੇ ਮੈਂਬਰ ਨੂੰ ਇੱਕ ਇੱਕ ਨੌਕਰੀ, ਧਰਨਾਕਾਰੀਆਂ ਤੇ ਕੀਤੇ ਪਰਚੇ ਰੱਦ ਕਰਨੇ, ਪ੍ਰਵਾਸੀਆਂ ਦੇ ਆਧਾਰ ਕਾਰਡ ਤੇ ਰਾਸ਼ਨ ਕਾਰਡ ਕੱਟਣੇ ਅਤੇ ਡੀਐਸਪੀ ਤੇ ਐਸਐਚਓ ਦੀ ਬਰਖਾਸਤ ਦੀ ਮੰਗ ਕੀਤੀ ਸੀ। ਏਡੀਸੀ ਨੇ ਦੱਸਿਆ ਕਿ ਦਿਲਪ੍ਰੀਤ ਦੀ ਮਾਤਾ ਜਸਵਿੰਦਰ ਕੌਰ ਦੇ ਬੈਂਕ ਖਾਤੇ ਵਿੱਚ ਦੋ ਦਸ਼ਮਲਵ ਅੱਠ ਸੱਤ ਲੱਖ ਰੁਪਏ ਐਸਸੀ ਐਸਟੀ ਐਕਟ ਅਧੀਨ ਰਕਮ ਆ ਚੁੱਕੀ ਹੈ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਕੋਈ ਵੀ ਸਬੰਧਤ ਅਫਸਰ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਤੇ ਨਾ ਹੀ ਸ਼ਰੇਆਮ ਘੁੰਮ ਰਹੇ ਕਾਤਲ ਗ੍ਰਿਫਤਾਰ ਕੀਤੇ ਗਏ ਹਨ। ਅੱਜ ਵੀ ਦੋਨੋਂ ਪੀੜਤ ਪਰਿਵਾਰ ਸਹਿਮ ਦੀ ਜ਼ਿੰਦਗੀ ਜੀ ਰਹੇ ਹਨ। ਦੋਨੋਂ ਨੌਜਵਾਨਾਂ ਦੇ ਮਾਪੇ ਆਪਣੇ ਪੁੱਤਰਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਲਈ ਡੀਸੀ ਮੋਹਾਲੀ ਦੇ ਦਫ਼ਤਰ ਦੇ ਗੇੜੇ ਮਾਰ ਰਹੇ ਹਨ। ਜੇ ਸਰਕਾਰ ਤੇ ਪ੍ਰਸ਼ਾਸਨ ਨੇ ਹਾਲੇ ਵੀ ਦਿੱਤੇ ਮੰਗ ਪੱਤਰ ਤੇ ਕੋਈ ਢੁਕਵੀਂ ਕਾਰਵਾਈ ਨਾ ਕੀਤੀ ਤਾਂ ਸ਼ਹੀਦੀ ਦਿਹਾੜੇ ਤੋਂ ਬਾਅਦ ਪੰਜਾਬ ਹਿਤੈਸ਼ੀ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਦੁਬਾਰਾ ਵੱਡਾ ਸੰਘਰਸ਼ ਵਿੱਢਣਗੇ। ਆਓ ਦੇਖਦੇ ਹਾਂ ਪੀੜਤ ਪਰਿਵਾਰ ਤੇ ਆਗੂਆਂ ਦਾ ਇਸ ਬਾਰੇ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੈਸ ਰਾਹੀਂ ਪ੍ਰਸ਼ਾਸਨ ਦੇ, ਅਨੁਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਚਾਹੁੰਦਾ ਹਾਂ, ਮਾਨਯੋਗ ਸਰਕਾਰ ਦੇ, ਕਿ ਜੋ ਪਿੰਡ ਕੁੰਭੜਾ ਵਿੱਚ ਦੋ ਬੱਚਿਆਂ ਦੇ ਮਰਡਰ ਹੋ ਗਏ ਸੀ, ਕਤਲ ਹੋ ਗਏ ਸੀ, ਪ੍ਰਵਾਸੀਆਂ ਨੇ ਜਿਹੜੇ ਕਤਲ ਕੀਤੇ ਸੀ, ਉਸ ਦੇ ਸਬੰਧ 'ਚ ਆਪਾਂ ਇੱਕ ਇੱਥੇ ਧਰਨਾ ਨੌਂ ਤਰੀਕ ਨੂੰ ਰੱਖਿਆ ਗਿਆ ਸੀ। ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ ਨੌਂ ਤਰੀਕ ਨੂੰ। ਉਸ ਤੋਂ ਬਾਅਦ ਉਦੋਂ ਮੌਕੇ ਤੇ ਏਡੀਸੀ ਮੋਹਾਲੀ ਜਨਰਲ ਨੇ ਆ ਕੇ ਇੱਕ ਮੰਗ ਪੱਤਰ ਲਿਆ ਸੀ, ਜਿਸ 'ਚ ਅਸੀਂ ਜਿਹੜੀਆਂ ਮੰਗਾਂ ਆਪਣੀਆਂ ਰੱਖੀਆਂ ਸੀ ਵੀ ਜਿਵੇਂ ਪਰਿਵਾਰ ਦੀਆਂ ਮੰਗਾਂ ਸੀ, ਜਿਵੇਂ ਕਿ ਇੱਕ ਕਰੋੜ ਰੁਪਈਆ ਦੇਣਾ ਇੱਕ ਪਰਿਵਾਰ ਨੂੰ ਮਾਲੀ ਸਹਾਇਤਾ ਲਈ ਤੇ ਇੱਕ ਇੱਕ ਬੱਚੇ ਨੂੰ, ਕਿਸੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੇਣੀ, ਤੇ ਦੂਜਾ ਜਿਹੜੀਆਂ ਪਬਲਿਕ ਦੀਆਂ ਮੰਗਾਂ ਸੀ ਵੀ ਉਹਨਾਂ ਦੇ ਜਿਹੜੇ ਆਧਾਰ ਕਾਰਡ, ਨੀਲੇ ਕਾਰਡ ਪ੍ਰਵਾਸੀਆਂ ਦੇ ਕੱਟੇ ਜਾਣ। ਇਹ ਤਿੰਨੇ ਮੰਗਾਂ ਰੱਖੀਆਂ ਸੀ। ਤੀਜਾ ਜਿਹੜਾ ਪਰਚੇ ਦਰਜ ਕੀਤੇ ਸੀ, ਜਿਹੜੇ ਇਹਨਾਂ ਦੇ ਹਮਾਇਤੀ ਸੀ, ਜਿਹੜੇ ਸਹਿਯੋਗੀ ਸੱਜਣ ਸੀ, ਤੇ ਦੋ ਬੰਦਿਆਂ ਦੇ ਪਰਚਾ ਦਰਜ ਹੋ ਗਿਆ ਸੀ ਮਨਦੀਪ ਸਿੰਘ ਵਗੈਰਾ ਤੇ, ਤੇ ਉਹ ਪਰਚਾ ਰੱਦ ਕਰਨ ਵਾਸਤੇ ਜਿਹੜਾ ਮੇਰੇ ਬੇਟੇ ਤੇ ਪਰਚਾ ਹੋਇਆ ਸੀ। ਤੇ ਤਿੰਨੇ ਮੰਗਾਂ ਚਾਰੇ ਅਸੀਂ ਰੱਖ ਕੇ ਇਹਨਾਂ ਨੇ ਇੱਕ ਹਫ਼ਤੇ ਦਾ ਸਮਾਂ ਕਹਿੰਦੇ ਸੀ ਦੋ ਤਿੰਨ ਦਿਨ, ਪਰ ਇੱਕ ਹਫ਼ਤੇ ਦਾ ਸਮਾਂ ਅਸੀਂ ਦਿੱਤਾ ਸੀ ਵੀ ਇੱਕ ਹਫ਼ਤੇ ਬਾਅਦ ਅਸੀਂ ਤੁਹਾਨੂੰ ਮਿਲਾਂਗੇ ਜਾਂ ਅਗਲਾ ਪ੍ਰੋਗਰਾਮ ਰੱਖਾਂਗੇ। ਅੱਜ ਦਸ ਦਿਨ ਬਾਅਦ ਮਿਲਣ ਤੋਂ, ਦਸ ਗਿਆਰਾਂ ਦਿਨ ਬਾਅਦ ਮਿਲਣ ਤੋਂ, ਨੌਂ ਤਰੀਕ ਤੋਂ ਬਾਅਦ ਅੱਜ ਅਸੀਂ ਅਠਾਰਾਂ ਹੋ ਗਈ, ਅਠਾਰਾਂ ਤਰੀਕ ਹੋ ਗਈ, ਤੇ ਅੱਜ ਜਿਹੜਾ ਅਸੀਂ ਮਿਲੇ ਸੀ ਏਡੀਸੀ ਸਾਹਿਬ ਨੂੰ, ਪਰ ਕੋਈ ਸੰਤੁਸ਼ਟ ਜਵਾਬ ਨਹੀਂ ਹੈ, ਤਸੱਲੀ ਬਖਸ਼ ਕੋਈ ਜਵਾਬ ਨਹੀਂ ਹੈ। ਜਿਹੜੇ ਚੈੱਕ ਦਿੱਤੇ ਸੀ, ਅਸੀਂ ਕਹਿੰਦੇ ਸੀ ਮੁੱਖ ਮੰਤਰੀ ਰਿਲੀਫ ਫੰਡ ਦੀ ਇੱਕ ਕਰੋੜ ਰੁਪਏ ਦੀ ਰਾਸ਼ੀ ਦੀ ਗੱਲ ਕਰ ਰਹੇ ਸੀ, ਕਦੇ ਪੱਚੀ ਲੱਖ ਦੀ ਗੱਲ ਕਰਦੀ ਸੀ। ਅੱਜ ਏਡੀਸੀ ਨੇ ਬਿਲਕੁਲ ਜਿਹੜਾ ਪੱਲਾ ਝਾੜ ਕੇ ਕਹਿਤਾ ਸੀ ਜਿਹੜੇ ਰੈੱਡ ਕਰਾਸ ਦੇ ਚੈੱਕ ਦਿੱਤੇ ਆ ਉਹੀ ਮੁੱਖ ਮੰਤਰੀ ਰਿਲੀਫ ਫੰਡ ਚੋਂ ਹੈ, ਸਾਡੇ ਕੋਲ ਬਾਅਦ 'ਚ ਮੁੱਖ ਮੰਤਰੀ ਰਿਲੀਫ ਫੰਡ ਆ ਜਾਂਦਾ, ਅਸੀਂ ਪਹਿਲਾਂ ਚੈੱਕ ਰੈੱਡ ਕਰਾਸ ਚੋਂ ਦੇ ਦਿੰਦੇ ਹਾਂ, ਇਹ ਕਹਿ ਕੇ ਪੱਲਾ ਝਾੜ ਰਹੇ। ਦੂਜਾ ਨੌਕਰੀ ਬਾਰੇ ਤੇ ਤੀਜਾ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਦੋ ਡੀਐਸਪੀ ਤੇ ਐਸਐਚਓ ਦੀ ਬਦਲੀ ਬਾਰੇ ਗੱਲ ਕਰੀ ਸੀ, ਉਹ ਕਹਿੰਦਾ ਜੀ ਅਸੀਂ ਸਿਫਾਰਸ਼ ਕਰਦੀ, ਪਰ ਸਿਫਾਰਸ਼ ਦਾ ਕੋਈ ਨੋਟਿਸ, ਕੋਈ ਚਿੱਠੀ, ਕੋਈ ਲੈਟਰ ਕੁਛ ਨਹੀਂ ਦੇ ਰਹੇ। ਉਹੀ ਸਿਰਫ ਚੈੱਕ ਛੇ ਲੱਖ ਰੁਪਏ ਦੇ ਹੈ, ਛੇ ਲੱਖ ਰੁਪਏ ਦੇ ਚੈੱਕਾਂ ਦੀ ਗੱਲ ਕਰ ਲਈ। ਤੇ ਦੂਜਾ ਇੱਕ ਪਰਿਵਾਰ ਨੂੰ ਕਹਿੰਦਾ ਜੀ ਅਸੀਂ ਜਿਹੜਾ ਹੈਗਾ ਐਸਸੀ ਐਸਟੀ ਐਕਟ ਦੇ ਪੈਸੇ ਕੁਛ ਪਾ ਦੇ, ਪਰ ਉਹਦਾ ਵੀ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ। ਤੇ ਅਸੀਂ ਜਿਹੜਾ ਹੈਗਾ ਅੱਜ ਮਿਲ ਕੇ ਇਹ ਕਿਹਾ ਸੀ ਵੀ ਮੁੜ ਕੇ ਤਾਂ ਕਿ ਇਹ ਅਫਸਰ ਇਹ ਨਾ ਕਹਿਣ ਪ੍ਰਸ਼ਾਸਨ ਵੀ ਸਾਨੂੰ ਮਿਲੇ ਨਹੀਂ ਜੀ, ਆ ਕੇ ਸਾਡੇ ਕੋਲੇ ਨਹੀਂ ਆਏ ਹੈ। ਅੱਜ ਇਹਨਾਂ ਕੋਲ ਆਏ ਸੀ, ਤਾਂ ਅਗਲਾ ਅਸੀਂ ਜਿਹੜਾ ਪ੍ਰੋਗਰਾਮ ਜਲਦੀ ਤੋਂ ਜਲਦੀ ਰੱਖਣ ਲਈ ਤਿਆਰ ਹੈ। ਉਹ ਮੁੰਡੇ ਜਿਹੜੇ ਦੋ ਫੜਨੇ ਸੀ ਇਸ ਕਾਤਲ ਜਿਹੜੇ ਕੇਸ 'ਚ, ਦੋ ਮੁੰਡੇ ਹੋਰ ਬਾਹਰ ਸੀ ਜੋ ਗ੍ਰਿਫਤਾਰੀ ਤੋਂ ਬਾਹਰ ਸੀ, ਉਹਨਾਂ ਦੇ ਪੁਲਿਸ ਪ੍ਰਸ਼ਾਸਨ ਦੇ ਕੰਨ ਤੇ ਜਿਹੜੀ ਜਮਾਂ ਜੂੰ ਨਹੀਂ ਸਰਕਦੀ, ਨਾ ਐਸਐਸਪੀ ਧਿਆਨ ਦੇ ਰਿਹਾ, ਨਾ ਡੀਆਈਜੀ ਧਿਆਨ ਦੇ ਰਿਹਾ, ਨਾ ਕੋਈ ਐਸਐਚਓ ਧਿਆਨ ਦੇ ਰਿਹਾ। ਉਹ ਦੋ ਮਰ ਜਿਹੜੇ ਕਤਲ ਹੈ ਅੱਜ ਤੱਕ ਫੜੇ ਨਹੀਂ ਗਏ, ਅੱਜ ਤੱਕ ਕੋਈ ਮੰਗ ਪੂਰੀ ਨਹੀਂ ਹੁੰਦੀ। ਅੱਜ ਜਿਹੜਾ ਹੈ ਟਾਲ ਮਟੋਲ, ਸਿਰਫ ਇੱਕ ਟਾਲ ਮਟੋਲ ਹੈਗਾ ਖਾਨਾ ਪੂਰਤੀ ਵਾਸਤੇ ਜਿਹੜਾ ਪ੍ਰਸ਼ਾਸਨ ਕੰਮ ਕਰ ਕਰ ਰਿਹਾ। ਕਿਸੇ ਵੀ ਬੱਚਿਆਂ ਨੂੰ ਜਿਹੜੀਆਂ ਅੱਜ ਮਾਇਆ ਇੱਥੇ ਡੀ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਜਿਹੜੀਆਂ ਮਾਇਆ ਬਹੁਤ ਸਾਰੀਆਂ ਜਿਹੜੀਆਂ ਧੱਕੇ ਖਾਂਦੀਆਂ ਫਿਰ ਰਹੀਆਂ, ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਲਈ ਡੀਸੀ ਦਫ਼ਤਰ ਦੇ ਚੱਕਰ ਕੱਢ ਰਹੀਆਂ, ਐਸਐਸਪੀ ਦਫ਼ਤਰ ਦੇ ਚੱਕਰ ਕੱਢ ਰਹੀਆਂ, ਇੱਥੇ ਕੋਈ ਨਹੀਂ ਪੁੱਛਦਾ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਤੇ ਸਾਰਾ ਜਿਹੜਾ ਅਨੁਸ਼ਾਸਨ ਪ੍ਰਸ਼ਾਸਨ ਲੋਕਾਂ ਨੂੰ ਲੱਕੜ ਦੇ ਗੁੱਡੇ ਦੇ ਕੇ ਭੇਜ ਦਿੰਦਾ, ਜਦ ਕਿ ਕਿਸੇ ਪਾਸੇ ਕੋਈ ਗੱਲਬਾਤ ਨਹੀਂ ਹੁੰਦੀ। ਅਸੀਂ ਥੋੜੀ ਦੇਰ 'ਚ ਹੁਣ ਜਿਹੜਾ ਹੈਗਾ ਅਗਲਾ ਮੀਟਿੰਗ ਰੱਖ ਕੇ, ਪਰਿਵਾਰਾਂ ਨਾਲ ਸਲਾਹ ਕਰਕੇ, ਆਪਣੀਆਂ ਅਲੱਗ-ਅਲੱਗ ਸੰਸਥਾਵਾਂ ਦੇ ਨਾਲ ਸਲਾਹ ਕਰਕੇ, ਆਪਣੀ ਯੂਨਿਟਾਂ ਨਾਲ ਸਲਾਹ ਕਰਕੇ ਅਗਲਾ ਪ੍ਰੋਗਰਾਮ ਜਲਦੀ ਜਿਹੜਾ ਹੈ ਇਹਨਾਂ ਦੇ ਖਿਲਾਫ ਸੰਘਰਸ਼ ਵਿੱਢਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਨੌ ਤਰੀਕ ਨੂੰ ਧਰਨਾ ਲਗਾਇਆ ਸੀਗਾ, ਜਿਹਦੇ ਵਿੱਚ ਅਸੀਂ ਆਪਣੀ ਮੰਗਾਂ ਰੱਖੀਆਂ ਸੀ। ਏਡੀਜੀਪੀ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਸੀਗਾ ਕਿ ਹਫ ਇੱਕ ਹਫ਼ਤਾ ਦੇ ਦਿਓ। ਇੱਕ ਹਫ਼ਤੇ ਤੋਂ ਵੀ ਅੱਜ ਉੱਪਰ ਹੋ ਚੁੱਕਿਆ। ਅਸੀਂ ਏਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ, ਲੇਕਿਨ ਉਹਨਾਂ ਨੇ ਕੋਈ ਵੀ ਤਸੱਲੀ ਬਖਸ਼ ਸਾਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਜਿਹੜੇ ਪੈਸੇ ਪਾਏ ਨੇ, ਚਾਰ ਲੱਖ ਪਹਿਲਾਂ ਪਾ ਚੁੱਕੇ ਸੀਗੇ, ਉਹ ਰੈੱਡ ਕਰਾਸ 'ਤੇ, ਅਤੇ ਕਹਿੰਦਾ ਇਹੀ ਸੀ ਐਮ ਰਿਲੀਫ ਫੰਡ 'ਚ ਆਉਂਦੇ ਨੇ, ਜਦਕਿ ਚੈੱਕ ਸਾਨੂੰ ਰੈੱਡ ਕਰਾਸ ਰਿਲੀਫ ਫੰਡ ਦਾ ਦਿੱਤਾ ਗਿਆ। ਸਾਨੂੰ ਕੋਈ ਵੀ ਇੱਥੇ ਤਸੱਲੀ ਬਖਸ਼ ਕੋਈ ਜਵਾਬ ਨਹੀਂ ਮਿਲਿਆ ਹੈਗਾ। ਅਸੀਂ ਦੁਬਾਰੇ ਉਹਨਾਂ ਦੇ ਯਾਦ ਪੱਤਰ ਦਿਵਾਉਣ ਆਏ ਸੀ। ਬਾਕੀ ਜਿਹੜੇ ਦੋ ਕਤਲ ਰਹਿੰਦੇ ਨੇ, ਉਹਨਾਂ ਨੂੰ ਵੀ ਫੜਨ ਬਾਰੇ ਕੋਈ ਇਹੋ ਜਿਹਾ ਤਸੱਲੀ ਬਖਸ਼ ਸਾਨੂੰ ਕੋਈ ਵੀ ਜਵਾਬ ਨਹੀਂ ਮਿਲਿਆ।